ਹੌਲੀ ਹੌਲੀ ਪਿਆਰ ਕਰਨਾ, ਠੀਕ ਹੈ ਉਹਨੂੰ।
ਹੱਟੀ ਕਾਕਾ।
ਉਹ ਵੀ ਖੁਸ਼ ਹੁੰਦਾ ਵੇ। ਉਹ ਲੈ ਕੰਨ ਫੜ ਲੈ ਤੇਰੇ, ਇਹਨੇ ਤੇਰੇ ਕੰਨ ਫੜ ਲਏ ਨੇ ਤੇਰੇ। ਏਕਮ ਨਾ, ਉਹ ਛੋਟਾ ਵੀਰ ਆ ਤੇਰਾ।
Good morning guys, welcome back ਸਾਡੇ YouTube channel ਤੇ। ਤੇ ਅੱਜ ਦਾ ਵਲੌਗ ਵੀ ਬਹੁਤ ਵਧੀਆ ਹੋਣ ਜਾ ਰਿਹਾ, ਕਿਉਂਕਿ ਮੈਂ ਚੱਲਾ ਸੀਗਾ ਜਿਮ, ਉੱਥੇ ਜਿਮ ਨਹੀਂ ਚੱਲਾ, ਰਨਿੰਗ ਕਰਨ ਵਾਸਤੇ। ਤੇ ਏਕਮ ਵੀ ਨਾਲ ਹੀ ਉੱਠ ਗਿਆ, ਕਹਿੰਦਾ ਪਾਪਾ ਮੈਂ ਵੀ ਜਾਣਾ ਵਾ ਰਨਿੰਗ ਕਰਨ ਵਾਸਤੇ। ਤੇ ਪਰ ਇਹਨੂੰ ਤਾਂ ਮੈਂ ਲਿਜਾ ਨਹੀਂ ਸਕਦਾ ਕਿ ਠੰਡ ਬਹੁਤ ਜ਼ਿਆਦਾ ਆ। ਤੇ ਇਹ ਸੁਸਰੀ ਬਣ ਕੇ ਇੱਥੇ ਬੈਠਾ ਆ, ਕਹਿੰਦਾ ਪਾਪਾ ਪਹਿਲਾਂ ਮੈਂ ਸ਼ੁਰੂਆਤ ਕਰਕੇ ਬੋਲਣਾ। ਕਿਵੇਂ ਬੋਲਣਾ ਹੁੰਦਾ ਬੋਲੀ?
ਹੈਲੋ ਗਾਇਸ, ਅੱਜ ਮੈਂ ਮਿੱਟੀ।
ਅੱਗੋਂ ਹੋਰ ਕਿਵੇਂ ਬੋਲਣਾ?
ਹੈਲੋ ਗਾਇਸ, ਮੈਂ ਜਾਈ ਬਾਇਆ।
ਜਾਣ ਕੇ ਘੁੱਗੂ ਬਣ ਗਿਆ। ਤਾਂ ਹੁਣ ਮੈਂ ਰਨਿੰਗ ਕਰਕੇ ਆਉਣਾ ਵਾ, ਫਿਰ ਆਪਾਂ ਉਦੋਂ ਬਾਅਦ ਮਿਲਦੇ ਆ। ਬਾਏ ਜੀ। ਮੈਂ ਆ ਗਿਆ ਹੁਣ ਰਨਿੰਗ ਕਰਕੇ ਤੇ ਵੇਹਨੇ ਆ ਕੀ ਕਰਦੇ ਪਏ ਇਹ ਦੋਨੋਂ ਮਾਂ ਪੁੱਤ। ਦੋਨੋਂ ਨਹੀਂ, ਸੌਰੀ, ਤਿੰਨੋਂ। ਅਨੂ ਤੇ ਇੱਧਰ ਬੈਠੀ ਆ ਕਿਚਨ ਵਿੱਚ। ਕੀ ਬਣਾ ਰਹੇ ਹੋ?
ਆ ਗਏ ਹੋ?
ਹੂੰ।
ਬਣਾਉਣਾ ਨਹੀਂ, ਮੈਂ ਕਿਹਾ ਤੁਸੀਂ ਨਾਲ ਲੈ ਕੇ ਨਹੀਂ ਪਪੀਤਾ ਪਾਓ, ਖਾਈਏ ਸਵੇਰੇ।
ਹਾਂ, ਅੱਜ ਪਪੀਤਾ ਖਾਣੇ।
ਬ੍ਰੇਕਫਾਸਟ।
ਤੇ ਆ ਮੁਰਗਾ ਕਿਵੇਂ ਸੁੱਤਾ ਪਿਆ ਇੱਥੇ?
ਕਹਿੰਦਾ ਮੈਂ ਇੱਥੇ ਬਹਿਣਾ ਵੈ।
ਮੁਰਗਾ ਕੁੱਕੜੀ।
ਠੰਡ ਵੀ ਲੱਗਦੀ ਪਈ ਆ, ਛਿੱਕਾਂ ਹੀ ਮਾਰਦਾ ਪਿਆ, ਫਿਰ ਵੀ ਬਹਿਣਾ ਤੈਨੂੰ ਮੇਰੇ ਕੋਲ ਹੀ ਆ।
ਤੇ ਇਹ ਕਦੋਂ ਦਾ ਉੱਠਿਆ ਹੋਇਆ?
ਇਹ ਜੋ ਤੁਸੀਂ ਗਏ ਸੀਗੇ ਉਹ ਤਾਂ ਉੱਠ ਕੇ ਬੈਠਾ ਹੋਇਆ ਵਾ।
ਹਾਂ, ਢੀਠ ਜਿਹਾ। ਮੇਰਾ ਪੁੱਤ ਵੀ ਉੱਠਿਆ ਪਿਆ ਆ। ਬਾਵਾ ਬੇਬੀ ਬਾਵੇ ਨੀ ਮੇਰਾ ਚੂਚੂ ਨੀ ਮੇਰਾ ਚੂਚੂ। ਗੁੱਡ ਮਾਰਨਿੰਗ ਜੀ। ਸਮਾਈਲਾਂ ਪਾਪਾ ਨੂੰ। ਪਾਪਾ ਲੈ ਕੇ ਨਹੀਂ ਜਾਂਦੇ ਮੇਰੇ ਪੁੱਤ ਨੂੰ? ਹੈ ਲੈ ਕੇ ਨਹੀਂ ਜਾਂਦੇ? ਦੱਸੀ। ਇਹ ਵੀ ਉੱਠਿਆ ਪਿਆ ਚੂਚਾ ਜਿਹਾ, ਇਹ ਵੀ ਟਾਈਮ ਨਾਲ ਹੀ ਉੱਠ ਜਾਂਦਾ। ਸੌਂਦੇ ਸੁੰਦੇ ਨਹੀਂ ਦੋਨੋਂ ਜਾਣੇ, ਬੜੇ ਢੀਠ ਆ।
ਕੀ ਬਣਾਇਆ?
ਆਲੂ।
ਆਲੂ ਨਹੀਂ ਆ, ਪਨੀਰ ਦੀ ਭੁਰਜੀ ਥੋੜੀ ਜਿਹੀ ਏਕਮ ਦੇ ਸਕੂਲ ਭੇਜਣੀ ਹੈ ਤੇ ਮੈਮ ਨੇ ਕਿਹਾ ਕੋਈ ਨਾ ਕੋਈ ਵੈਜੀਟੇਬਲ ਜ਼ਰੂਰ ਭੇਜੋ। ਤੇ ਰਾਤੀ ਮੈਂ ਪਨੀਰ ਕੱਢਿਆ ਸੀਗਾ, ਉਹ ਲੱਗੇ ਬਣਾਉਣ ਤੇ ਏਕਮ ਖੁਦ ਹੀ ਬਣਾਈ ਜਾ ਰਿਹਾ। ਏਕਮ, ਕੀ ਪਾਇਆ? ਕੱਲਾ ਨਮਕ ਤੇ ਹਲਦੀ?
ਹਾਂ।
ਛੱਡ ਦੇ ਬਸ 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 ਬੇਟਾ। ਇੱਧਰ ਬਣਦੀ ਪਈ ਸਵੇਰ ਦੀ ਚਾਹ।
Thank you so much.
Thank you so much ਕਹਿੰਦਾ। ਹੁਣ ਏਕਮ ਦੀ ਤਾਂ ਭੁਰਜੀ ਬਣ ਗਈ, ਹੁਣ ਅਸੀਂ ਆਪਣੇ ਲੱਗੇ ਆ ਬਣਾਉਣ। ਤੇਲ ਗਰਮ ਹੋ ਗਿਆ, ਉਹੀ ਕੜਾਈ 'ਚ ਹੀ ਬਣਾ ਲਾਂਗੇ, ਹਨਾ ਏਕਮ? ਬਣਾਈਏ।
ਹੁਣ ਏਕਮ ਸਾਡੀ ਭੁਰਜੀ ਬਣਾ ਰਿਹਾ ਵਾ। ਇੱਧਰ ਦੇਖਦਾ ਮੇਰਾ ਬ੍ਰਦਰ ਕੀ ਕਰ ਰਿਹਾ, ਮੇਰਾ ਵੀਰਾ ਕੀ ਕਰ ਰਿਹਾ, ਕੁਕਿੰਗ ਕਰ ਰਿਹਾ। ਕਹਿੰਦਾ ਮੈਂ ਵੀ ਕਰੂੰਗਾ ਵੱਡੇ ਹੋ ਕੇ। ਹਨਾ ਏਕਮ, ਤੂੰ ਮਾਸਟਰ ਸ਼ੈਫ ਬਣਨਾ ਵਾ?
ਹਾਂ।
ਹਾਂਜੀ ਹੁੰਦਾ ਹੈ।
ਹਾਂਜੀ।
Master chef?
ਹਾਂ।
ਅੱਛਾ ਜੀ, ਬਣਾਓ ਬਣਾਓ। ਏਕਮ ਥੋੜੇ ਪਿਆਜ਼ ਸੜ ਗਏ ਸੀ ਤੇ ਆਪ ਹੀ ਥੱਲੇ ਸਾੜ ਬੈਠਾ ਸੀਗਾ। ਦੋ ਹੌਲੀ ਹੌਲੀ ਕਰ, ਹੌਲੀ ਹੌਲੀ ਪੁੱਤ, ਹੌਲੀ ਹੌਲੀ ਕਰ। ਅਰੇ ਸੜਿਆ ਨਾ, ਹੌਲੀ ਹੌਲੀ ਕਰ ਪੁੱਤ, ਏਦਾਂ ਹੌਲੀ ਪਿਆਰ ਨਾਲ ਕਰੀ, ਪਿਆਰ ਨਾਲ।
ਮੰਮਾ ਮੰਮਾ।
ਲੂਣ ਮਿਰਚ ਮਸਾਲਾ ਪਾ ਦੇ। ਲਓ ਜੀ,
ਲੋਜੀ ਚਾਇਆ।
ਕੀ ਪਾਇਆ ਵਿੱਚ?
ਹਲਦੀ ਮਿਰਚ ਚਾਇਆ ਮਿਰਚ।
ਹਲਦੀ ਮਿਰਚ ਸਾਰਾ ਮਿਕਸ ਕਰਦਾ। ਲੂਣ ਮਿਰਚ ਹਲਦੀ ਮਸਾਲਾ ਪਾਤਾ ਸਾਰਾ ਕੁਝ ਇਹਨੇ।
ਮੰਮਾ ਪਾਤੀ ਸਬਜ਼ੀ ਬਣਾਏਂਗੇ।
ਅੱਛਾ, ਮੰਮਾ ਪਾਪਾ ਦੀ ਸਬਜ਼ੀ ਬਣ ਗਈ ਹੈ।
ਹਾਂ।
ਕੇਕਮ
ਡਰੈਗਨ ਵਾਲਾ।
ਡਰੈਗਨ ਵਾਲਾ ਸੂਟ ਨਹਾ ਧੋ ਕੇ ਹੋ ਗਿਆ ਰੈਡੀ, ਹਨਾ ਏਕਮ?
ਹਾਂ।
ਹੁਣ ਨਹਾ ਲਿਆ ਵਾ, ਹੁਣ ਕੁਝ ਖਾਊਗਾ ਤੇ ਉਸ ਤੋਂ ਬਾਅਦ ਜਾਊਗਾ ਸਕੂਲ। ਓਕੇ।
ਮੰਮਾ ਮੈਂ ਵੀ ਪਹਿਨਾ।
ਏਕਮ ਦੇ ਪਾਪਾ ਤੇ ਆ ਗਏ ਤੇ ਇਹਨੂੰ ਮੈਂ ਬਿਠਾਤਾ ਤਾਂ ਕਿ ਬੈਠੇ ਰਵੇ ਤੇ ਅਸੀਂ ਰੋਟੀ ਖਾ ਲਈਏ। ਏਦਾਂ ਬਹੁਤ ਸੋਹਣੇ ਤਰੀਕੇ ਨਾਲ ਬਹਿ ਜਾਂਦਾ ਹੁੰਦਾ ਵਾ, ਤੰਗ ਨਹੀਂ ਕਰਦਾ ਫਿਰ। ਹੁਣ ਇਹ ਵੀ ਆ ਗਏ ਨੇ, ਇਹਨਾਂ ਨੂੰ ਪਾ ਗਈ ਰੋਟੀ। ਰੋਟੀ ਪਾ ਕੇ ਦੀ ਹੁਣ ਰੋਟੀ।
ਖਵਾਓ, ਭੁੱਖ ਬੜੀ ਲੱਗੀ। ਜਲਦੀ ਜਲਦੀ ਲਿਆ, ਬਹੁਤ ਭੁੱਖ ਲੱਗੀ।
ਹਾਂ ਹਾਂ,
ਸਵੇਰ ਦਾ ਖਾਧਾ ਨਾ ਕੁਛ, ਡਾਈਟਿੰਗ ਦੇ ਚੱਕਰ 'ਚ। ਮੈਂ ਵੀ ਕੁਛ ਨਹੀਂ ਖਾਧਾ।
ਮੈਂ ਤੇ ਖਾ ਲਿਆ ਸੀ, ਮੈਂ ਇੱਕ ਪਰੌਂਠੀ ਖਾ ਲਈ ਸੀ ਬਣਾ ਕੇ।
ਚੱਲ ਤੂੰ ਹੁਣ ਇੱਕ ਘੱਟ ਖਾ ਲਈ ਫਿਰ।
ਠੀਕ ਹੈ।
ਘੈਂਟ ਬਣਿਆ ਤੇ ਘੈਂਟ ਹੀ ਬਣਿਆ ਹੋਣਾ, ਤੂੰ ਬਣਾਇਆ, ਮੈਂ ਤੇ ਐ ਪੁੱਛਦਾ ਪਿਆ ਜਿਵੇਂ ਮੈਂ ਬਣਾਇਆ ਹੁੰਦਾ।
ਹੂੰ ਇਹ ਉਹਦਾ ਪਨੀਰ ਆ, ਪਤਾ ਕਿਹੜਾ ਪਨੀਰ ਆ? ਜਿਹੜੀ ਮੱਖਣੀ ਕੱਢੀ ਰਾਤੀ ਮੈਂ,
ਹੁਣ ਮੈਂ ਸਪੈਸ਼ਲ ਮੱਖਣੀ ਕੱਢੀ ਆ ਕੇ ਲੱਡੇ ਜਿਹੇ ਬਣਾਏ ਹੋਏ ਚਾਰ ਜਣਿਆਂ ਨੇ ਹਨਾ।
ਮੱਖਣੀ ਦੇ ਏਦਾਂ ਕਰਕੇ ਅਮ, ਕਿ ਦੁੱਧ ਚ ਕੱਢਿਆ ਬਾਹਰ, ਉਹਨੂੰ ਕੀ ਨਿਚੋੜਿਆ ਸੀਗਾ, ਤੇ ਫਿਰ ਮੈਂ ਕਿਹਾ ਚਲ ਖਾਇਆ ਕਰਾਂਗੇ ਨਾਲ ਅਸੀਂ, ਤੇ ਉਹੀ ਦੁੱਧ ਦੇ ਪਨੀਰ ਬਣਾਤਾ, ਬਹੁਤ ਵਧੀਆ ਬਣਿਆ।
ਚੱਲ ਗੋਲੇ ਬਣਾਤੇ। ਆਹ ਤੇ ਵਧੀਆ। ਹੂੰ ਹੂੰ ਤੇ ਵਧੀਆ ਖਾਈਏ ਜੰਮੀ ਜੰਮੀ ਯਮੀ ਯਮੀ ਲੱਗਦੀ ਪਈ ਅੱਜ ਤੇ ਸਬਜ਼ੀ ਨਾ।
ਹੂੰ ਚਲੋ, ਇੱਕ ਨੇ ਬਣਾਈ ਹੈ, ਮੈਂ ਨਹੀਂ ਬਣਾਈ, ਤੇਰੇ ਮੁੰਡੇ ਨੇ ਬਣਾਈ ਹੈ।
ਕੁੱਕੂ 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 ਕਿਵੇਂ ਬਣਾਇਆ? ਅੱਛਾ,
ਆਪਣੇ ਸੱਚੀ ਪਰ ਖੁਦ ਬਣਾਇਆ ਗਿਆ ਤਾਂ ਸਾਡੀ ਵੀ ਆਪਣੀ ਵੀ ਉਹਨੇ ਬਣਾਈ ਹੈ।
ਓਕੇ ਓਕੇ।
ਮੰਮਾ ਮੈਂ ਆ ਗਿਆ।
ਆਜੋ ਫਿਰ, ਆਜੋ ਫਿਰ, ਜਲਦੀ ਜਲਦੀ ਆਜੋ।
ਮੰਮਾ ਕਾਕਾ।
ਕਾਕਾ ਪੁੱਤ ਅੰਦਰ ਹੈ,
ਕਾਕਾ ਰੱਖੀ।
ਬੈਗ ਚੱਕ ਕੇ ਮਾਰਿਆ। ਕਾਕਾ ਦੇ ਕਿਤੇ ਲੇਟਾ ਹੈ, ਕਾਕਾ ਦੇ ਵਿੱਚ ਫਸ ਗਿਆ ਵਾ। ਹੌਲੀ ਹੌਲੀ ਪਿਆਰ ਕਰਨਾ, ਠੀਕ ਹੈ ਉਹਨੂੰ।
ਹੱਟੀ ਕਾਕਾ।
ਉਹ ਵੀ ਖੁਸ਼ ਹੁੰਦਾ ਵੇ। ਉਹ ਲੈ ਕੰਨ ਫੜ ਲੈ ਤੇਰੇ, ਇਹਨੇ ਤੇਰੇ ਕੰਨ ਫੜ ਲਏ ਨੇ ਤੇਰੇ। ਇਹ ਨਾ ਉਹ ਛੋਟਾ ਵੀਰ ਆ ਤੇਰਾ।
ਯੇ
Ekam, eyes close. Ekam.
Mummy, cake ਦੇ ਦਿੱਤਾ।
ਚਲੋ, happy birthday to you, happy birthday to you. ਚਲੋ ਫੂਕ ਮਾਰ ਬੇਟਾ। ਵਾਓ, thank you ਤਾਂ ਬੋਲੋ ਮੰਮਾ ਨੂੰ।
Thank you, Mama.
Welcome. ਚਲੋ ਖਾ ਲਓ। ਹੁਣ ਯੁਵਰਾਜ ਦੀ ਕਰਦੇ ਆ ਮਾਲਿਸ਼, ਕਿਉਂਕਿ ਮੈਂ ਰੋਜ਼ ਇਸ ਟਾਈਮ ਮਾਲਿਸ਼ ਕਰਕੇ ਡਾਈਪਰ ਵਗੈਰਾ ਪਾ ਕੇ ਇਹਨੂੰ ਇੱਕ ਵਾਰੀ ਸਵਾ ਦਿੰਦੀ ਆ, ਤਾਂ ਕਿ ਰਾਤ ਨੂੰ ਵੀ ਸੁੱਤਾ ਰਹੇ ਈਜ਼ੀ, ਕਿਉਂਕਿ ਮੈਨੂੰ ਫਿਰ ਰਾਤੀ ਬਹੁਤ ਜ਼ਿਆਦਾ ਤੰਗ ਕਰਦਾ ਹੈ। ਇਸ ਲਈ ਰੋਜ਼ ਹੀ ਇਹਨੂੰ ਮੈਂ ਇਸ ਟਾਈਮ ਮਾਲਿਸ਼ ਕਰ ਦਿੰਦੀ ਹਾਂ। ਜਦੋਂ ਫਿਰ ਮੇਰਾ ਮਾਰਨਿੰਗ ਟਾਈਮ ਟਾਈਮ ਲੱਗੇ ਤੇ ਮੈਨੂੰ ਨਵਾ ਦਿੰਦੀ ਆ ਦੋ ਦਿਨਾਂ ਬਾਅਦ ਜਾਂ ਤਿੰਨ ਦਿਨਾਂ ਬਾਅਦ, ਕਿਉਂਕਿ ਹੁਣ ਸਰਦੀ ਹੈ, ਗੈਪ ਪੈਣਾ ਇੱਕ ਜ਼ਰੂਰੀ ਹੈ, ਕਿਉਂਕਿ ਹਲੇ ਛੋਟਾ ਬੱਚਾ, ਇੰਨੀ ਜਲਦੀ ਨਵਾ ਵੀ ਨਹੀਂ ਸਕਦੀ ਇਹਨੂੰ। ਪਰ ਮਾਲਿਸ਼ ਮੈਂ ਡੇਲੀ ਇਹਦੀ ਕਰਦੀ ਹੀ ਕਰਦੀ ਆ ਰੋਜ਼ ਹੀ। ਉਹਨੂੰ ਏਕਮ ਦੇ ਪਾਪਾ ਆ ਗਏ ਨੇ।
ਬਾਬਾ ਜੀ ਨਹੀਂ ਮੇਰਾ।
ਯੂ ਵੀ ਖੇਡੀਆਂ ਖੇਡੀਆਂ ਕਰਦਾ ਪਿਆ। ਅੱਛਾ, ਰੁਕ, ਤੂੰ ਆ ਗਿਆ।
ਰਾ- ਰਾਤ ਦੇ ਵੱਜ ਗਏ ਹੋਏ ਆ ਕਿੰਨੇ, ਸਵਾ ਅੱਠ ਵਜੇ ਆ। ਸਾਨੂੰ ਨਾ ਕ੍ਰੇਵਿੰਗ ਹੋਈ ਜਾਂਦੀ ਆ। ਉਹਨੂੰ ਕਹਿੰਦੀ ਵੀ ਕੀ ਖਾਣਾ? ਕਹਿੰਦੀ ਜਲੇਬੀਆਂ ਖਾਣੀਆਂ ਇਹ ਦੁੱਧ ਦੇ ਵਿੱਚ ਪਾ ਕੇ, ਕਿਉਂਕਿ ਨਾ ਬਹੁਤ ਟਾਈਮ ਹੋ ਗਿਆ ਜਲੇਬੀਆਂ ਖਾਧੀਆਂ ਨਹੀਂ।
ਜਲੇਬੀ।
Hello.
ਲੋਕੀ ਹੈਲੋ, ਹਾਂ ਬੋਲੋ, ਕੀ ਕਹਿਣਾ?
Hello guys, ਅੱਜ ਆ ਗਿਆ ਮਿੱਟੀ।
ਅੱਜ ਬਣਾਇਆ ਮਿੱਟੀ।
ਹੈਲੋ ਗਾਇਸ, ਹੈਲੋ ਗਾਇਸ, ਅੱਜ ਬਣਾਇਆ ਮਿੱਟੀ ਤੇ ਅਸੀਂ ਚਲੋ ਜਲੇਬੀਆਂ ਲੈਣ, ਦੁੱਧ ਚ ਪਾ ਕੇ ਖਾਵਾਂਗੇ।
ਕਿਆ ਮੈਂ ਸਾਈਕਲ ਚੱਲਾ ਵਾ।
ਇਹ ਕੀ ਕਰਦਾ? ਘੁੱਗੂ ਬਣਿਆ ਪਿਆ।
ਪਾਪਾ ਜੀਓ।
ਉਈ, ਇਹ ਕਹਿੰਦਾ ਸਾਈਕਲ ਕੱਢਤਾ ਬੜੇ ਦਿਨਾਂ ਬਾਅਦ, ਕਹਿੰਦਾ ਸਾਈਕਲ ਤੇ ਜਾਣਾ ਵਾ ਹਨਾ।
ਚਲੋ।
ਚਲੋ ਚਲੋ ਚਲੋ, ਚਲੀਏ, ਚਲੋ ਚਲੋ, ਆਓ ਯਾਰ ਚਲੀਏ।
ਚਾਬੀ ਕੱਢੀ।
ਆਵੇ ਮੈਂ ਚਾਬੀ ਮੈਂ ਖੋਲਾਂ ਤੇ ਮੈਂ ਖੋਲ ਦਿੰਦਾ।
ਪਾਪਾ ਇਹ ਸੀਟ ਬੈਲਟ ਆਇਆ।
ਕਹਿੰਦਾ ਸੀਟ ਬੈਲਟ ਲਾਉਣੀ ਹੈ, ਲਾ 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 ਸੀਟ ਬੈਲਟ।
ਪਾਪਾ ਨਹੀਂ ਲੱਗਾ।
ਮੈਂ ਲਾ ਦਿੰਦਾ, ਮੈਂ ਲਾ ਦਿੰਦਾ, ਮੈਂ ਲਾ ਦਿੰਦਾ।
ਪਾਪਾ।
ਕੀ ਆ, ਸੀਟ ਬੈਲਟ ਨਹੀਂ ਲੱਗਦੀ ਪਈ?
ਮੈਂ ਖੋਲ ਦਿੱਤੀ।
ਲੱਗ ਲੱਗ ਲਾ ਲਾ ਲਾ। ਜੈਕਟ ਨਹੀਂ ਲਾਉਣੀ? ਜੈਕਟ ਪਾ, ਮੈਂ ਲਾ ਦਿੰਦਾ, ਜੈਕਟ ਪਾ।
ਪਾਪਾ।
ਤੁਸੀਂ ਕਿੱਧਰ ਜਾਣੇ?
ਏਕਮ ਨੇ ਖਾਣੀ ਹੈ।
ਇਹ ਕਹਿੰਦਾ ਸਾਈਕਲ ਤੇ ਬੈਠਾ, ਮੰਮੀ ਕਹਿੰਦੀ ਇਹਨੂੰ ਚਲਾਈ ਜਾਂਦੀ ਆ, ਤੇ ਮੈਂ ਯੂਵੀ ਨੂੰ ਏਦਾਂ ਫੜ ਕੇ ਬੈਠਾ। ਯੂਵੀ ਤੇ ਯੂਵੀ ਕਢੂਈ, ਯੂਵੀ ਕਢੂਈ ਚੱਲਾ ਅੱਜ, ਯੂਵੀ ਕਢੂਈ ਅੱਜ ਸੈਰ ਕਰਨ ਚੱਲਾ। ਪੰਜਾਹ ਕਿਲੋ ਪੋਨਾ।
ਤੇ ਫੇਰ
ਚਲੋ।
ਮਮਾ ਜੀ ਸਪਾਈਡਰ ਮਾਮਾ।
ਕੀ ਕਹਿੰਦਾ? ਅੱਜ ਕੀ ਕਰਨਾ ਹੈ? ਹੈਂ?
ਪਾਪਾ ਪੀਟਰ।
ਅੰਕਲ ਨੇ ਬਣਾ ਲਈ ਹੈ।
ਅਸੀਂ ਆਏ ਹੁਣ ਜਲੇਬੀਆਂ ਲੈਣ ਵਾਸਤੇ। ਏਕਮ, ਏਕਮ ਤੰਗ ਕਾਹਤੋਂ ਕਰੀ ਜਾਂਦਾ? ਕਹਿੰਦਾ ਸੀਟ ਬੈਲਟ ਲਾ ਦੋ।
ਪਾਪਾ ਪੀਟਰ ਜੀ ਸਪਾਈਡਰ।
ਉਧਰਲੀ ਸਾਈਡ ਖੜ ਜਾ, ਡਿੱਗ ਨਾ ਜਾਵੇ ਪਿੱਛੇ। ਚੂਚੀ
ਪਾਪਾ ਜੀ ਸਪਾਈਡਰ ਆਇਓ।
ਜੀਰੇ ਦੀਆਂ ਸਪੈਸ਼ਲ ਜਲੇਬੀਆਂ, ਸੁਖਦੇਵ ਜਲੇਬੀਆਂ ਵਾਲਾ, ਛੋਟੇ ਸ਼ੇਰਾਂ ਵਾਲੇ ਚੌਂਕ ਦੇ ਕੋਲ।
ਫੜ ਲਓ।
ਕੀ ਆ?
ਕਹਿੰਦਾ ਮੈਂ ਉਤਾਰਨਾ।
ਕੀ ਲੈਣਾ ਏ?
ਸੀਟ ਬੈਲਟ ਦਾ।
ਉਹ ਬਣਾ ਲੱਗੇ।
ਇਹ ਸੀਟ ਬੈਲਟ ਥੋੜੀ ਹੈ, ਕੱਲੀ ਬੈਲਟ ਹੈ ਇਹ। ਇੱਕ ਦਾ ਸੀਟ ਬੈਲਟ ਤਾਰੋ।
Thank you.
Thank you.
ਏਕਮ ਨੂੰ ਹਮੇਸ਼ਾ ਮਸਤੀਆਂ ਹੀ ਸੁਝਦੀਆਂ, ਜਿੱਥੇ ਮਰਜ਼ੀ ਚਲਾ ਜੇ ਹਨਾ। ਘਰੋਂ ਨਿਕਲਣ ਦੀ ਦੇਰੀ ਆ, ਇਹਨੇ ਸ਼ਰਾਰਤਾਂ ਕਰਨੀਆਂ ਸ਼ੁਰੂ ਕਰਨੀਆਂ ਹੀ ਹੁੰਦੀਆਂ। ਕਹਿੰਦਾ ਸੀਟ ਬੈਲਟ ਤਾਰੋ ਜੀ ਤੇ ਮੈਂ ਬਹਿਣਾ ਵਾ ਉੱਥੇ। ਡਿੱਗਣ ਦਾ ਡਰ ਲੱਗਦਾ ਪਿਆ ਤੈਨੂੰ?
ਨਹੀਂ।
ਨਹੀਂ ਨਹੀਂ ਕਿੱਦਾਂ ਡਰੀ ਤੇ ਇੰਨਾ।
ਮਮਾ ਜੀ ਬਿੱਲੀ।
ਜਲੇਬੀ ਦੇ ਦੇ।
ਅੰਕਲ ਇੱਕ ਦਿਆ ਜੇ ਲਿਫਾਫੇ 'ਚ ਪਾ ਕੇ ਛੋਟੀ ਜਿਹੀ।
ਠੰਡੀ ਦੇ ਦੋ ਬਸ ਇੱਕ।
ਓਏ ਆ ਕਦ ਲਾਈ ਨਾ?
ਸਾਹ ਕੈਪ ਲਾ ਲਿਆ, ਕਿੱਥੇ ਕੈਪ ਆ? ਚਲੋ ਸਾਡੀ ਜਲੇਬੀ ਹੋ ਗਈ ਪੈਕ। ਤੇ ਏਕਮ ਨੇ ਦੇਖੀ ਸਕੀਮ, ਏਕਮ ਸਕੀਮ ਦੇਖਿਓ।
ਇੱਕ ਨੇ ਦੋ ਸਕੀਮਾਂ ਏਕਮ ਨੇ ਇੱਥੇ ਰਖਾ ਲਿਆ ਦੋ ਪੀਸ।
ਚਲੋ ਖਾ ਲਓ ਬੇਟਾ, ਚਲੀਏ ਘਰ।
ਹੋਰ ਹੋਰ ਚੂਚੀ ਲੈ ਯੂਵੀ ਜਲੇਬੀ।
ਚਲੋ।
ਪਾਪਾ ਕਾਕੀ।
ਹੂੰ, ਯਮੀ ਯਮੀ। ਆਪਾਂ ਘਰੇ ਪਹੁੰਚ ਗਏ ਨਾ।
ਹੂੰ
ਏਕਮ ਮੈਂ ਤੂੰ ਖਾਣੀ ਜਲੇਬੀ?
ਨਹੀਂ।
ਉੱਥੇ ਜਿਹੜੀ ਖਾਣੀ ਸੀ ਖਾ ਲਈ, ਬਾ ਹੁਣ ਨਹੀਂ ਕਹਿੰਦਾ ਖਾਣੀ ਮੈਂ ਨਾ। ਖਾ ਲਾ ਪੁੱਤ ਖਾਣੀ ਤੇ। ਚਲੋ ਜੇ ਤੁਹਾਨੂੰ ਸਾਰਿਆਂ ਨੂੰ ਸਾਡੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਏਕਮ ਕੀ ਕਰਨਾ ਵਾ?
ਚਿੱਟੀ।
ਵੀਡੀਓ ਨੂੰ ਕਰਨਾ ਲਾਈਕ ਤੇ ਚੈਨਲ ਨੂੰ ਕਰਨਾ ਸਬਸਕ੍ਰਾਈਬ ਤੇ ਕਮੈਂਟ ਮਾਰ ਕੇ ਜਰੂਰ ਦੱਸਣਾ, ਇੱਕ ਕਮੈਂਟ ਜਰੂਰ ਦੇਣਾ ਵਾ ਹਨਾ, ਦੱਸਣਾ ਵੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ।
ਇਹ ਦੇਖੇ I love you, Mama Iko.
ਜੇ ਵੀਡੀਓ ਵਧੀਆ ਲੱਗੀ ਤੇ ਆਪਣੇ ਫਰੈਂਡਸ, ਆਪਣੇ ਰਿਸ਼ਤੇਦਾਰਾਂ ਨਾਲ ਸਾਡੀ ਵੀਡੀਓ ਜਰੂਰ ਸ਼ੇਅਰ ਕਰਿਆ ਕਰੋ। Thank you so much. ਕੀ ਕਹਿਣਾ ਵਾ ਲਾਸਟ ਤੇ?
Thank you.
ਇਹੀ ਕਹਿਣਾ।
bye bye bye, good night.
Bye bye.
ਜੇ ਸਿਰਫ ਦੋ ਤਿੰਨ ਪਰਸੈਂਟ ਸਬਸਕ੍ਰਾਈਬਰ ਜਿਹੜੇ ਵੀਡੀਓ ਵੇਖਦੇ, ਬਾਕੀ ਪਚਾਨਵੇਂ ਸਤਾਨਵੇਂ ਪਰਸੈਂਟ ਜਿਹੜੇ ਲੋਕ ਹੈਗੇ ਸਿਰਫ ਵੀਡੀਓ ਦੇਖਦੇ ਪਰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਉਹਨਾਂ ਨੇ।
Goodbye.
ਜੋ ਸਬਸਕ੍ਰਾਈਬ ਕਰ ਲੈਣਗੇ ਸਾਨੂੰ ਮੋਟੀਵੇਸ਼ਨ ਮਿਲੂਗੀ ਤੇ ਆਪਾਂ ਹੋਰ ਵਧੀਆ ਵਧੀਆ ਵੀਡੀਓ ਪਾਇਆ ਕਰਾਂਗੇ। Thank you so much ਜੀ ਸਾਰਿਆਂ ਨੂੰ।